ਨੇ ਦੁਬਾਰਾ ਫੇਰ ਸਿਰ ਮੰਗਿਆ, ਕੋਈ ਨਾ ਬੋਲਿਆ। ਜਦੋਂ ਤੀਜੀ ਵਾਰ ਸਿਰ ਮੰਗਿਆ ਤੇ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਰਾਮ ਗਲ ਵਿੱਚ ਪੱਲਾ ਪਾ ਕੇ ਉੱਠੇ ਤੇ ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ, ਦਾਸ ਦਾ ਸਿਰ ਹਾਜ਼ਰ ਹੈ। ਮਹਾਰਾਜ ਕਹਿੰਦੇ, ਤੇਰਾ ਨਾਂ ਕੀ ਹੈ? ਕਹਿੰਦਾ ਜੀ ਦਇਆ ਰਾਮ। ਮਹਾਰਾਜ ਕਹਿੰਦੇ, ਆਇਆ ਕਿੱਥੋਂ ਆ? ਕਹਿੰਦਾ ਜੀ ਲਾਹੌਰ ਤੋਂ। ਮਹਾਰਾਜ ਕਹਿੰਦੇ, ਉਹ ਤੂੰ ਲਾਹੌਰ ਤੋਂ ਆਇਆ? ਮਹਾਰਾਜ, ਬਿਲਕੁਲ ਲਾਹੌਰ ਤੋਂ ਆਇਆ। ਕਹਿੰਦੇ, ਲਾਹੌਰ ਦੇ ਵਿੱਚੋਂ ਦਇਆ ਆ ਗਈ? ਆਹ ਲਾਹੌਰ, ਜਿਸ ਲਾਹੌਰ ਦੀ ਬਾਬਤ ਗੁਰੂ ਨਾਨਕ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਕਹਿ ਦਿੱਤਾ ਸੀ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਉਹ ਲਾਹੌਰ ਚੋਂ ਦਇਆ। ਉਹ ਲਾਹੌਰ, ਜਿਸ ਲਾਹੌਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦਾ ਆਗਮਨ ਹੋਇਆ, ਅਜੇ ਛੋਟੀ ਅਵਸਥਾ ਸੀ, 6-7 ਕੁ ਸਾਲ ਦੀ ਉਮਰ ਦੇ ਵਿੱਚ ਮਾਤਾ ਪਿਤਾ ਚੜ੍ਹਾਈ ਕਰ ਗਏ, ਸ਼ਰੀਕਾਂ ਨੇ ਘਰ ਖੋਹ ਲਿਆ, ਜ਼ਮੀਨ ਖੋਹ ਲਈ, ਘਰਾਂ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਬਈ ਇਹ ਤਾਂ ਨਿਮਾਣਾ ਹੋ ਗਿਆ, ਨਿਥਾਵਾਂ ਹੋ ਗਿਆ। ਨਾਨੀ ਲੈ ਕੇ ਆਈ, ਨਾਨੀ ਨੇ ਪਾਲਿਆ। ਕਹਿੰਦੇ ਉਹ ਲਾਹੌਰ, ਜਿਸ ਲਾਹੌਰ ਦੇ ਵਿੱਚੋਂ ਗੁਰੂ ਰਾਮਦਾਸ ਮਹਾਰਾਜ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ, ਉੱਥੋਂ ਦਇਆ ਆਈ ਹੈ। ਆਹ ਕਿਹੜੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੂੰ ਤਪਦੀਆਂ ਤਵੀਆਂ ਤੇ ਬਿਠਾ ਕੇ, ਉਬਲਦੇ ਕੜਾਹਿਆਂ ਵਿੱਚ ਉਬਾਲ ਕੇ, ਸਿਰ ਦੇ ਉੱਤੇ ਗਰਮ ਗਰਮ ਰੇਤਾ ਪਾ ਕੇ ਰਾਵੀ ਦਰਿਆ ਵਿੱਚ ਸੁੱਟ ਕੇ ਸ਼ਹੀਦ ਕਰ ਦਿੱਤਾ, ਉਹ ਲਾਹੌਰ ਦੇ ਵਿੱਚੋਂ ਦਇਆ ਆਈ ਹੈ। ਮਹਾਰਾਜ, ਇਹ ਨਾਚੀਜ਼ ਦਾਸ ਉਸੇ ਲਾਹੌਰ ਦੇ ਵਿੱਚੋਂ ਆਇਆ। ਮਹਾਰਾਜ ਕਹਿੰਦੇ, ਮੈਂ ਪਹਿਲੀ ਆਵਾਜ਼ ਮਾਰੀ, ਤੂੰ ਵਿੱਚ ਬੈਠਾ ਸੀ। ਦੂਜੀ ਆਵਾਜ਼ ਮਾਰੀ, ਤੂੰ ਵਿੱਚ ਬੈਠਾ ਸੀ। ਕੀ ਸੋਚਦਾ ਸੀ, ਉਦੋਂ ਕਿਉਂ ਨਹੀਂ ਆਇਆ ਬਈ? ਕਹਿੰਦਾ, ਮਹਾਰਾਜ, ਅਸੀਂ ਦੁਨੀਆਦਾਰ ਬੰਦੇ ਆ, ਮੈਂ ਸੋਚਦਾ ਸੀ ਮੈਂ ਕਮਾਉਣ ਵਾਲਾ ਮੈਂ ਇਕੱਲਾ, ਖਾਣ ਵਾਲਾ ਸਾਰਾ ਟੱਬਰ ਹੈ। ਜੇ ਮੈਂ ਮਰ ਗਿਆ ਤਾਂ ਮੇਰੇ ਤੋਂ ਬਾਅਦ ਮੇਰੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲੇਗਾ? ਮਹਾਰਾਜ ਕਹਿੰਦੇ, ਦਇਆ ਰਾਮਾ, ਮੈਂ ਤੇਰੀ ਸੋਚਣੀ ਦੀ ਪ੍ਰੋੜਤਾ ਕਰਦਾ। ਇੱਕ ਕਬੀਲਦਾਰ ਬੰਦਾ, ਦੁਨੀਆਦਾਰ ਗ੍ਰਹਿਸਤੀ ਬੰਦਾ ਇਹ ਗੱਲ ਸੋਚਦਾ ਹੈ, ਪਰ ਜੇ ਤੂੰ ਇਹ ਸੋਚ ਹੀ ਲਿਆ ਸੀ ਤਾਂ ਫਿਰ ਹੁਣ ਉੱਠ ਕੇ ਕਿਉਂ ਆਇਆ? ਕਹਿੰਦਾ, ਮਹਾਰਾਜ, ਮੈਂ ਸੋਚਿਆ, ਬੜਾ ਸੋਚਿਆ, ਬੜਾ ਵਿਚਾਰਿਆ। ਕਹਿੰਦਾ, ਹੁਣ ਮੈਂ ਇਸ ਸਿੱਟੇ ਤੇ ਨਿਕਲਿਆ ਵੀ ਗੁਰੂ ਤਾਂ ਦਾਤਾ, ਗੁਰੂ ਮੰਗਤਾ ਥੋੜ੍ਹਾ ਆ ਜਿਹਨੂੰ ਮੇਰੇ ਸਿਰ ਦੀ ਲੋੜ ਹੈ। ਉਹ ਗੁਰੂ ਤਾਂ ਦਾਤਾ, ਦਾਤਾ, ਇਹ ਦਾਤਾਂ ਦਿੰਦਾ ਨਹੀਂ ਥੱਕਦਾ। ਸਾਡੀਆਂ ਦੁਨਿਆਵੀ ਲੋਕਾਂ ਦੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ, ਦਿੰਦਾ ਦੇ ਲੈਂਦਾ ਤੱਕ ਪਾਏ। ਮਹਾਰਾਜ, ਅੱਜ ਮੈਂ ਸੋਚਿਆ ਵੀ ਜੇ ਇੱਕ ਸਿਰ ਦੀ ਮੰਗ ਕੀਤੀ ਹੈ ਨਾ ਮਹਾਰਾਜ ਨੇ, ਤਾਂ ਕਿਰਪਾ ਉਸ ਤੋਂ ਕਰੋੜਾਂ ਗੁਣਾ ਵਧੇਰੇ ਕਰੇਗਾ। ਹੁਣ ਆਪਣਾ ਕਾਰਜ ਸੰਪੂਰਨ ਕਰਨ ਲਈ ਮੇਰਾ ਸਿਰ ਧੜ ਤੋਂ ਵੱਖਰਾ ਕਰ ਦਿਓ। ਕਿਰਪਾਨ ਚੱਲੀ ਐ, ਸੀਸ ਧੜ ਤੋਂ ਵੱਖਰਾ ਹੋ ਗਿਆ। ਤੇ ਜਦੋਂ ਮਹਾਰਾਜ ਨੇ ਦੂਜਾ ਸਿਰ ਮੰਗਿਆ, ਦਿੱਲੀ ਤੋਂ ਰਹਿਣ ਵਾਲੇ ਭਾਈ ਧਰਮਦਾਸ ਗਲ ਦੇ ਵਿੱਚ ਪੱਲਾ ਪਾ ਕੇ ਸਤਿਗੁਰਾਂ ਦੇ ਚਰਨਾਂ 'ਚ ਖੜ ਕੇ ਆਪਣਾ ਸੀਸ ਵੱਢ ਲੈਣ ਬਾਰੇ ਜਿਵੇਂ ਅਰਜ਼ੋਈਆਂ ਕਰ ਰਹੇ ਨੇ ਬੱਲੋ ਵਾਲੀਏ ਢਾਡੀ ਜਥੇ ਤੋਂ। ਇਹ ਦੱਸੋ।